ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਬਹੁਤ ਹੀ ਵੱਡੀ ਚਰਚਾ ਦੇ ਵਿੱਚ ਘਿਰ ਗਈ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਸੰਜੀਵ ਅਰੋੜਾ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਨਾਲ ਭਾਰੀ ਗਿਣਤੀ 'ਚ ਜਿੱਤੇ, ਤਾਂ ਉੱਥੇ ਹੀ ਇੱਕ ਬਹੁਤ ਹੀ ਵੱਡੀ ਆਪਸੀ ਚਰਚਾ ਬਣ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ। ਦੱਸਦੇ ਹਾਂ ਤੁਹਾਨੂੰ ਪੂਰੀ ਗੱਲ ਕੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਡਿਪਟੀ ਸੀਐਮ ਤੋਂ ਲੈ ਕੇ ਸੁਪਰ ਸੀਐਮ ਤੇ ਰਾਜ ਸਭਾ ਦਾ ਮੈਂਬਰ ਕੌਣ ਬਣੇਗਾ, ਇਸ ਦੀ ਚਰਚਾ ਛਿੜੀ ਹੋਈ ਹੈ। ਜੇਕਰ ਗੱਲ ਕਰ ਲਈਏ ਤਾਂ ਸੰਜੀਵ ਅਰੋੜਾ ਨੂੰ ਅਰਵਿੰਦ Kejriwal ਵੱਲੋਂ ਇਹ ਕਿਹਾ ਗਿਆ ਸੀ, ਜੇਕਰ ਉਹ ਜਿਮਨੀ ਚੋਣਾਂ ਜਿੱਤਦੇ ਹਨ ਤਾਂ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਜੋ ਹੈ ਡਿਪਟੀ ਸੀਐਮ ਬਣਾ ਦਿੱਤਾ ਜਾਏਗਾ ਪੰਜਾਬ ਦਾ। ਤਾਂ ਉਹਦੇ ਵਿੱਚ ਹੀ ਚੱਲਦੀਆਂ ਚੋਣਾਂ ਦੇ ਵਿੱਚ ਪਿਛਲੇ ਤਿੰਨ ਦਿਨ ਤੋਂ ਗਾਇਬ ਰਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਚਾਹੁੰਦੇ ਸੀ ਕਿ ਡਿਪਟੀ ਸੀਐਮ ਲਾਗੂ ਕੀਤਾ ਜਾਵੇ, ਕਿਉਂਕਿ ਉਹ ਕਿਤੇ ਨਾ ਕਿਤੇ ਇਸ ਗੱਲ ਤੇ ਆਨਾਕਾਨੀ ਕਰਦੇ ਨਜ਼ਰ ਆਏ। ਜੇਕਰ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਇਹ ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਪਰ ਸੀਐਮ, ਡਿਪਟੀ ਸੀਐਮ ਤੇ ਰਾਜ ਸਭਾ ਦਾ ਮੈਂਬਰ ਕੌਣ ਬਣੇਗਾ, ਇਹ ਬਹੁਤ ਹੀ ਵੱਡੀ ਚਰਚਾ ਛਿੜੀ ਹੋਈ ਹੈ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵਿੱਚ ਸਿਆਸੀ ਜੋ ਸਰਗਰਮ ਹੋ ਰਹੀਆਂ ਨੇ ਇਹ ਗੱਲਾਂ ਕਿ ਆਖਰ ਦੇ ਵਿੱਚ ਕੀ ਬਣੇਗਾ, ਕਿ ਦਿੱਲੀ ਤੋਂ ਲਿਆ ਕੇ ਪੰਜਾਬ ਦੇ ਵਿੱਚ ਕੋਈ ਸੀਐਮ ਬਿਠਾਇਆ ਜਾਏਗਾ ਸੁਪਰ, ਜਾਂ ਫਿਰ ਪੰਜਾਬ ਤੋਂ ਹੀ ਹੋਵੇਗਾ। ਤਾਂ ਜੇਕਰ ਗੱਲ ਕਰ ਲਈਏ ਤਾਂ ਜ਼ਿਆਦਾਤਰ ਹਿੰਦੂ ਵੋਟਾਂ ਵੀ ਨੇ ਪੰਜਾਬ ਦੇ ਵਿੱਚ, ਤਾਂ ਕਿਤੇ ਨਾ ਕਿਤੇ ਜੋ ਪੰਜਾਬ ਦੇ ਮੁੱਖ ਮੰਤਰੀ ਚਾਹੁੰਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਜੋ ਹੈ ਆਉਣ ਵਾਲਾ ਸਿੱਕਾ ਜੰਮਿਆ ਰਵੇ, ਤਾਂ ਇਹਦੇ ਵਿੱਚ ਮੈਂ ਨਹੀਂ ਲਾਗੂ ਕਰਨਾ ਚਾਹੁੰਦਾ ਕਿ ਜੋ ਡਿਪਟੀ ਸੀਐਮ ਹੋਵੇ ਉਹ ਸੰਜੀਵ ਅਰੋੜਾ ਹੋਵੇ। ਲੇਕਿਨ ਇਹ ਬਹੁਤ ਹੀ ਵੱਡੀ ਚਰਚਾ ਛਿੜ ਗਈ ਹੈ। ਹੁਣ ਅਰਵਿੰਦ Kejriwal ਵੱਲੋਂ ਐਲਾਨਿਆ ਜਾ ਰਿਹਾ ਹੈ ਕਿ ਜੋ ਹੈ ਹਜੇ ਤੱਕ ਉਹਨਾਂ ਨੇ ਐਲਾਨ ਭਾਵੇਂ ਨਹੀਂ ਕੀਤਾ, ਲੇਕਿਨ ਉਹ ਕਿਤੇ ਨਾ ਕਿਤੇ ਇਹ ਗੱਲ ਸੋਚ ਰਹੇ ਨੇ ਕਿ ਜੋ ਰਾਜ ਸਭਾ ਦਾ ਮੈਂਬਰ ਹੈ ਉਹ ਮਨੀਸ਼ ਸਿਸੋਦੀਆ ਨੂੰ ਬਣਾ ਦਿੱਤਾ ਜਾਵੇ ਤੇ ਜੋ ਸੁਪਰ ਸੀਐਮ ਹੈ ਉਹ ਉਹ ਖੁਦ ਬਣਨਾ ਚਾਹੁੰਦੇ ਨੇ, ਤੇ ਤੀਸਰੇ ਨੰਬਰ ਤੇ ਜੋ ਪੰਜਾਬ ਦਾ ਡਿਪਟੀ ਸੀਐਮ ਹੈ ਉਹ ਸੰਜੀਵ ਅਰੋੜਾ ਨੂੰ ਬਣਾਉਣਾ ਚਾਹੁੰਦੇ ਨੇ। ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹਨਾਂ ਨੇ ਕਿਤੇ ਨਾ ਕਿਤੇ ਇਹ ਗੱਲ ਵੀ ਐਲਾਨ ਵੀ ਕੀਤਾ ਹੈ। ਜੋ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਵਿੱਚੋਂ ਵਿੱਚ ਇਹ ਗੱਲ ਨੂੰ ਸੋਚ ਰਹੇ ਨੇ ਕਿ ਜੋ ਸੁਪਰ ਸੀਐਮ ਹੈ ਉਹ ਕਿਤੇ ਨਾ ਕਿਤੇ ਉਹ ਖੁਦ ਵੀ ਬਣਨਾ ਚਾਹੁੰਦੇ ਨੇ, ਕਿਉਂਕਿ ਉਹ ਦਿੱਲੀ ਤੋਂ ਆ ਕੇ ਪੱਕੇ ਡੇਰੇ ਲਾਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ, ਕਿਉਂਕਿ ਉਹ ਦਿੱਲੀ ਤੋਂ ਨਕਾਰੀ ਹੋਈ ਸਰਕਾਰ ਹੈ।
ਤਾਂ ਨੰਬਰ ਦੋ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਚਾਹੁੰਦੇ ਕਿ ਕੋਈ ਸੁਪਰ ਸੀਐਮ ਜਾਂ ਡਿਪਟੀ ਸੀਐਮ ਲੱਗੇ, ਕਿਉਂਕਿ ਰਾਘਵ ਚੱਢਾ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਉਦੋਂ ਵੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਸੀ ਕਿ ਮੈਂ ਮੁੱਖ ਮੰਤਰੀ ਹਾਂ, ਮੇਰੇ ਸਾਈਨ ਤੋਂ ਬਾਅਦ ਹੀ ਕਿਸੇ ਹੋਰ ਦੇ ਸਾਈਨ ਹੋਣਗੇ। ਤਾਂ ਉਹਨਾਂ ਨੇ ਉਹ ਗੱਲ ਨੂੰ ਵੀ ਪਸੰਦ ਨਹੀਂ ਕੀਤਾ ਸੀ ਜਦੋਂ ਰਾਘਵ ਚੱਢਾ ਦੇ ਹੱਥ ਦੇ ਵਿੱਚ ਸਾਰੀ ਪੰਜਾਬ ਦੀ ਸਿਆਸਤ ਸੀ। ਲੇਕਿਨ ਹੁਣ ਉਹ ਪੰਜਾਬ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ, ਪੰਜਾਬ ਮੇਰਾ ਹੈ, ਪੰਜਾਬ ਤੋਂ ਮੈਂ ਜਿੱਤਿਆ ਹੋਇਆ, ਤਾਂ ਮੈਂ ਇੰਨੀ ਜਲਦਬਾਜ਼ੀ ਦੇ ਵਿੱਚ ਇਹ ਫੈਸਲਾ ਨਹੀਂ ਲੈ ਰਿਹਾ ਲੈਣਾ ਚਾਹੁੰਦਾ। ਲੇਕਿਨ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ, ਉਹ ਇਹ ਚਾਹੁੰਦੇ ਨੇ ਕਿ ਸੁਪਰ ਜੋ ਹੈ ਸੀਐਮ ਉਹ ਕਿਤੇ।